ਮੌਸਮ ਅੱਜ ਕਾਫੀ ਠੰਡਾ ਹੋ ਗਿਆ ਬਾਲਮੀਕੀ ਜਯੰਤੀ ਤੇ, ਤੁਸੀਂ ਦੇਖ ਸਕਦੇ ਹੋ ਬਾਰਿਸ਼ ਲਗਾਤਾਰ ਹੋ ਰਹੀ ਨੌਨ ਸਟਾਪ। ਤੇ ਮੌਸਮ ਚੈੱਕ ਕਰੋ ਜੀ, ਕਿੰਨਾ ਹੀ ਕੂਲ ਹੋਇਆ ਪਿਆ ਆ। ਬਾਬਾ ਜਲਦੀ ਜਲਦੀ ਮੌਸਮ ਠੀਕ ਕਰੇ, ਵੈਦਰ ਠੀਕ ਕਰੇ, ਤਾਂ ਕਿ ਸਾਰੇ ਬਾਲਮੀਕੀ ਜਯੰਤੀ ਵਧੀਆ ਤਰੀਕੇ ਨਾਲ ਮਨਾਉਣ, ਜੋ ਵੀ ਸ਼ੋਭਾ ਯਾਤਰਾ ਨਿਕਲਣੀ ਆ ਜਾਂ ਜੋ ਵੀ ਪ੍ਰੋਗਰਾਮ ਰੱਖੇ ਹੋਏ ਆ। ਤੇ ਮੇਰੇ ਬਿਗ ਫੈਨ ਆ ਜੀ, ਦੇਖ ਸਕਦੇ ਹੋ। ਆ ਮੇਰਾ ਬਿਗ ਫੈਨ ਆ ਜੀ, ਬਿਗ ਫੈਨ। ਆ ਜਸ਼ਨ ਬਾਹਰ। ਅਜੇ ਤੱਕ ਕੋਈ ਲਾਈਵ ਹੀ ਨਹੀਂ ਆਇਆ ਯਾਰ। ਜਸ਼ਨ, ਤੂੰ ਲਾਈਵ ਆ? ਸ਼ੋਅ ਨਹੀਂ ਹੋ ਰਿਹਾ। ਹੁਣ ਹੋਇਆ ਯਾਰ, ਹੁਣ ਹੋਇਆ। ਇੱਕ ਬੰਦਾ ਸ਼ੋਅ ਹੋਇਆ, ਮੇਰੇ ਚਾਚੇ ਦਾ ਮੁੰਡਾ। ਤੁਸੀਂ ਵੀ ਯਾਰ ਲਾਈਵ ਆ ਜਾਇਆ ਕਰੋ ਸਾਰੇ। ਤੇ ਇਸ ਟਾਈਮ ਘਰੇ ਬੈਠੇ ਆ, ਸਿਹਤ ਖਰਾਬ ਹੋ ਚੁੱਕੀ ਆ, ਕਿਉਂਕਿ ਕੱਲ੍ਹ ਵੀ ਮੌਸਮ ਇੰਨਾ ਠੰਡਾ ਸੀਗਾ, ਬਾਈਕ ਤੇ ਜਾਣਾ ਪੈ ਗਿਆ ਸੀ ਕਿਤੇ, ਉਹਦੇ ਨਾਲ ਯਾਨੀ ਕਿ ਹਵਾ ਲੱਗ ਗਈ। ਨਿੰਬੂ ਚੈੱਕ ਕਰੋ, ਨਿੰਬੂ। ਇੱਧਰ ਆ ਜੀ ਸਾਡਾ ਬਿਗ ਫੈਨ, ਨਾਲੇ ਨਾਲ ਮੇਰੇ ਲਾਈਵ ਦੇ ਨਾਲ ਨਾਲ ਘੁੰਮ ਰਿਹਾ ਹੈ, ਪਰ ਲਾਈਵ ਵਿੱਚ ਆ ਨਹੀਂ ਰਿਹਾ, ਲੁਕੀ ਜਾ ਰਿਹਾ। ਜਸ਼ਨ, ਸਾਰਿਆਂ ਨੂੰ ਮੁਬਾਰਕਾਂ ਦਿਓ ਬਾਲਮੀਕੀ ਜਯੰਤੀ ਦੀਆਂ।
ਮੁਬਾਰਕਾਂ।
ਇੱਧਰ ਦੇਖ, ਇੱਧਰ ਦੇਖ ਕੇ। ਇਹ ਕੀ ਆ? ਤੇ ਤੁਸੀਂ ਸਾਡੇ ਆਸ-ਪਾਸ ਏਰੀਆ ਚੈੱਕ ਕਰੋ, ਜੰਗਲੀ ਹੋਇਆ ਪਿਆ ਬਿਲਕੁਲ। ਇੱਧਰ ਯਾਨੀ ਕਿ ਇੱਥੋਂ ਤੋਂ ਸਫਾਈ ਕਰਤੀ ਆਪਾਂ ਮੂਹਰੇ ਮੂਹਰੇ, ਕਿਉਂਕਿ ਆਹ ਜਗ੍ਹਾ ਆਪਣੀ ਹੈ ਨਹੀਂ ਗੀ, ਗੁਆਂਢੀਆਂ ਦੀ ਆ। ਦੇਖੋ ਜੀ, ਜੰਗਲੀ ਹੋਇਆ ਪਿਆ ਇਲਾਕਾ ਸਾਰਾ, ਜੰਗਲ ਹੀ ਜੰਗਲ ਬਣਿਆ ਪਿਆ ਆ। ਵੈਦਰ ਚੈੱਕ ਕਰੋ ਜੀ। ਕਿੱਥੇ ਕਿੱਥੇ ਬਾਰਿਸ਼ ਹੋ ਰਹੀ ਹੈ, ਜ਼ਰੂਰ ਦੱਸਿਓ ਲਾਈਵ ਦੇ ਵਿੱਚ, ਤਾਂ ਕਿ ਪਤਾ ਲੱਗ ਸਕੇ ਕਿ ਪੂਰੇ ਪੰਜਾਬ ਦੇ ਵਿੱਚ ਇੱਦਾਂ ਆ ਜਾਂ ਕਹਿ ਲਓ ਸਾਡੇ hoshiarpur 'ਚ ਇੱਦਾਂ ਆ, ਜਾਂ ਜ਼ਰੂਰ ਦੱਸਿਓ। ਇੱਕ ਵਾਰ ਫਿਰ ਤੋਂ ਸਾਰਿਆਂ ਨੂੰ ਬਾਲਮੀਕੀ ਜਯੰਤੀ ਦੀਆਂ ਲੱਖ ਲੱਖ ਮੁਬਾਰਕਾਂ। ਬਾਬਾ ਜੀ ਜਲਦੀ ਜਲਦੀ ਸਾਰਿਆਂ ਦੇ ਜੋ ਵੀ ਪ੍ਰੋਗਰਾਮ ਰੱਖੇ ਹੋਏ ਆ, ਤਾਂ ਕਿ ਸਾਰਿਆਂ ਦੀ ਵਧੀਆ ਤਰੀਕੇ ਨਾਲ ਹੋ ਜਾਣ ਬਾਲਮੀਕੀ ਜਯੰਤੀ ਤੇ। ਦੇਖੋ ਜੀ, ਕੂਲ। 2 ਦਿਨ ਪਹਿਲਾਂ ਇੰਨੀ ਗਰਮੀ ਸੀਗੀ, ਘੁੰਮ ਨਹੀਂ ਹੋ ਰਿਹਾ ਸੀਗਾ, ਹੁਣ ਇੰਨੀ ਠੰਡ ਆ, ਬਾਹਰ ਮਤਲਬ ਖੜਾ ਨਹੀਂ ਹੋ ਹੋਣਾ, ਮਤਲਬ ਬਾਹਰ ਖੜ੍ਹੇ ਨਹੀਂ ਹੋ ਰਿਹਾ ਸੀਗਾ, ਇੰਨੀ ਗਰਮੀ ਸੀਗੀ। ਅੱਜ ਇੰਨੀ ਠੰਡ ਆ, ਤਾਂ ਵੀ ਬਾਹਰ ਖੜ੍ਹੇ ਨਹੀਂ ਹੋ ਰਿਹਾ। ਦਿਲ ਕਰਦਾ ਅੰਦਰ ਜਾ ਕੇ ਕੰਬਲ ਕੁੰਬਲ ਲੈ ਕੇ ਲੰਮੇ ਪੈ ਜਾਈਏ। ਇਹੋ ਜਿਹਾ ਵੈਦਰ ਹੋਇਆ ਪਿਆ ਆ hoshiarpur ਦੇ ਵਿੱਚ। ਜੈ ਮਾਤਾ ਦੀ।
ਜੈ ਮਾਤਾ ਦੀ। ਕਰੋ, ਕਰੋ, ਕਰੋ। ਪ੍ਰੈਂਕ ਕਾਲ ਕਰਦੇ ਆ, ਪ੍ਰੈਂਕ ਕਾਲ।
ਅਸੀਂ ਤਾਂ ਸਵੇਰ ਦੇ ਲੁਕੇ ਹੋਏ ਜੀ ਬਿਸਤਰੇ ਦੇ ਵਿੱਚ, ਕਿਉਂਕਿ ਸਿਹਤ ਠੀਕ ਨਹੀਂ ਹੈਗੀ। ਜਿੰਨੀ ਹਵਾ ਲਵਾਉਂਦੇ, ਉਨੀ ਸਿਹਤ ਖਰਾਬ ਹੁੰਦੀ ਹੈ। ਤੁਹਾਨੂੰ ਸਾਰਿਆਂ ਨੂੰ ਇਹੀ ਕਹਾਂਗੇ ਕਿ ਚਲੋ ਅੱਜ ਬਾਲਮੀਕੀ ਜਯੰਤੀ ਮਨਾਓ, ਉਸ ਤੋਂ ਬਾਅਦ ਰੈਸਟ ਕਰੋ, ਕਿਉਂਕਿ ਠੰਡ 'ਚ ਘੁੰਮਣ ਦਾ ਕੋਈ ਫਾਇਦਾ ਨਹੀਂ ਹੈਗਾ। ਰੇਸ਼ਾ ਜ਼ੁਕਾਮ ਬਹੁਤ ਹੋ ਰਿਹਾ, ਜਿਹਨੂੰ ਫੋਨ ਕਰੋ ਸਾਰੇ ਇੱਦਾਂ ਹੀ ਕਹਿ ਰਹੇ ਆ ਕਿ ਬੁਖਾਰ ਆ, ਸਿਹਤ ਖਰਾਬ ਆ। ਇਸ ਲਈ ਸਾਰਿਆਂ ਨੂੰ ਇਹੀ ਆ, ਹਾਂ, ਖਾਣ ਪੀਣ ਦਾ ਵੀ ਜ਼ਰੂਰ ਪਰਹੇਜ਼ ਕਰੋ ਸਾਰੇ ਜਣੇ। ਤੇ ਚਲੋ ਜੀ, ਮਿਲਦੇ ਆ ਅਗਲੀ ਲਾਈਵ ਦੇ ਵਿੱਚ ਤੁਹਾਨੂੰ। ਬਾਏ ਬਾਏ ਦੋਸਤੋ।